ਅਸਲੀ ਹੀਰੋ ਜਿਹੜੇ ਹਨ ਉਹ ਇਹ ਔਰਤਾਂ ਨੇ ਜਿਹੜੀਆਂ ਇਹ ਚਾਲੀ ਸਾਲ ਤੋਂ ਅੱਜ ਤੱਕ ਲੜ ਰਹੀਆਂ ਨੇ। ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਜ਼ਿਆਦਾ ਬਦਲਿਆ ਹੀ ਨਹੀਂ ਹੈ।
ਹੂੰ
ਉਹ ਅੱਜ ਵੀ ਉੱਥੇ ਦੇ ਉੱਥੇ ਹੀ ਨੇ, ਉਹ ਉਹਨਾਂ ਦਿਨਾਂ ਦੇ ਵਿੱਚ ਕੈਦ ਨੇ। ਸਿੱਖ ਕਤਲੇਆਮ ਦੌਰਾਨ ਸਿੱਖਾਂ ਨੂੰ ਮਾਰਿਆ ਗਿਆ, ਉਹਨਾਂ ਦੇ ਘਰ ਉਜਾੜ ਦਿੱਤੇ ਗਏ, ਹੈ ਨਾ, ਔਰਤਾਂ ਨਾਲ ਕੀ ਬਦਸਲੂਕੀ ਹੋਈ। ਜਦੋਂ ਤੁਸੀਂ ਉਹਨਾਂ ਦੇ ਨਾਲ ਬੈਠਦੇ ਹੋ ਜਾ ਕੇ, ਤੁਹਾਨੂੰ ਉਹਨਾਂ ਦੇ ਦਰਦ ਦਾ ਅਹਿਸਾਸ ਹੁੰਦਾ ਹੈ ਕਿ, ਔਰ ਤੁਸੀਂ ਇਹ ਵੀ ਸੋਚਦੇ ਹੋ ਕਿ ਇਹ ਕਿਸ ਮਿੱਟੀ ਦੀ ਬਣੀ ਦੀ ਕਿ ਇਤਨਾ ਕੁਝ ਇਹਨਾਂ ਨੇ ਬਰਦਾਸ਼ਤ ਵੀ ਕੀਤਾ ਔਰ ਇਹ ਅੱਜ ਚਾਲੀ ਸਾਲ ਤੋਂ ਲੜ ਵੀ ਰਹੀਆਂ ਨੇ। ਆਪਣੇ ਘਰ ਨੂੰ ਯਾਦ ਕਰਦੇ ਸਨ ਪਰ ਗੱਲ ਨਹੀਂ ਕਰਦੇ ਸਨ ਬਟਵਾਰੇ ਬਾਰੇ, ਕਿਉਂਕਿ ਟਰਾਮਾ ਸੀਗਾ।
ਬਟਵਾਰੇ ਬਾਰੇ।
ਉਸ ਟਰਾਮਾ ਦੇ ਕਰਕੇ ਉਹ ਕਦੇ ਗੱਲ ਨਹੀਂ ਕਰਦੇ ਸੀ।
ਹੂੰ
ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦਿੱਲੀ ਦੇ ਵਿੱਚ ਇਹਨਾਂ ਔਰਤਾਂ ਦੇ ਨਾਲ ਕੀ ਕੀ ਹੋਇਆ, ਉਸ ਗੱਲ ਦੇ ਬਾਰੇ ਥੋੜਾ ਜ਼ਿਕਰ ਘੱਟ ਸੀਗਾ ਤੇ ਉਸ ਨੂੰ ਡਾਕੂਮੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਦੁਨੀਆ ਭਰ ਦੇ ਵਿੱਚ ਤੁਸੀਂ ਦੇਖੋਗੇ ਔਰਤਾਂ ਦੇ ਇਤਿਹਾਸ ਨੂੰ ਬੜੀ ਆਸਾਨੀ ਨਾਲ ਮਿਟਾ ਦਿੱਤਾ ਜਾਂਦਾ ਹੈ।
ਹੂੰ
ਉਹਦਾ ਕਾਰਨ ਇਹ ਹੈ ਜੀ ਕਿ ਮੇਰੀ ਨਾਨੀ ਤੇ ਦਾਦੀ ਦੋਨੋਂ ਬਟਵਾਰੇ ਦੇ ਸਮੇਂ ਉਸ ਤਰਫੋਂ ਇਸ ਤਰਫ ਆਏ ਸੀਗੇ। ਮੁਲਾਕਾਤਾਂ ਦੇ ਦੌਰਾਨ ਇੱਕ ਕੁਐਸਚਨ ਆਇਆ ਕਿ ਕੀ ਮੈਂ ਭਾਰਤ ਦੀ ਨਾਗਰਿਕ ਨਹੀਂ ਹਾਂ? ਇਹ ਇਹ ਬਹੁਤ ਡੈਮੋਕ੍ਰੇਸੀ ਦੇ ਵਿੱਚ ਬੜਾ ਵੱਡਾ ਸਵਾਲ ਉੱਠ ਜਾਂਦਾ ਹੈ ਕਿ ਅਗਰ ਤੁਹਾਡਾ ਸਿਟੀਜ਼ਨ ਕੋਈ ਇਸ ਤਰ੍ਹਾਂ ਫੀਲ ਕਰ ਰਿਹਾ ਤੇ।
ਔਰ ਤੁਹਾਡੇ ਆਪਣੇ ਕੋਲ ਜਵਾਬ ਸੀ ਇਸ ਸਵਾਲ ਦਾ?
ਨਹੀਂ।
ਉੱਨੀ ਸੌ ਚੁਰਾਸੀ ਦਾ ਪੰਜਾਬ ਨਾ ਭੁੱਲਣ ਯੋਗ ਹੈ। ਇਸ ਵਕਤ ਸਿੱਖਾਂ ਦੀ ਨਸਲਕੁਸ਼ੀ ਹੋਈ ਸੀ ਤੇ ਇਸ ਦੇ ਦਾਗ ਕੁਝ ਇਹੋ ਜਿਹੇ ਨੇ ਜਿਹੜੇ ਸਦਾ ਹੀ ਸਿੱਖ ਮਨਾਂ ਦੇ ਉੱਤੇ ਉਕਰੇ ਰਹਿਣਗੇ। ਸੋ ਇਸ ਵੇਲੇ ਮੇਰੇ ਨਾਲ ਮੌਜੂਦ ਰਹਿਣ ਵਾਲੇ ਨੇ ਇੱਕ ਲੇਖਕ, ਇੱਕ Historian, ਜਿਨ੍ਹਾਂ ਨੇ ਕਿਤਾਬ ਲਿਖੀ ਹੈ, ਕਿਉਂਕਿ ਚੁਰਾਸੀ ਦੇ ਦਰਦ ਦੀ ਗੱਲ ਕਰਦੇ ਹਾਂ ਅਸੀਂ, ਸਿੱਖ ਮਨਾਂ ਦੇ ਦਰਦ ਦੀ ਗੱਲ ਕਰਦੇ ਹੈਗੇ ਹਾਂ, ਪਰ ਇਸ ਦੇ ਦੌਰਾਨ ਬਹੁਤ ਸਾਰੀਆਂ ਇਹੋ ਜਿਹੀਆਂ ਔਰਤਾਂ ਸਨ ਜਿਨ੍ਹਾਂ ਨੇ ਇਸ ਦਰਦ ਨੂੰ ਆਪਣੇ ਉੱਤੇ ਹੰਢਾਇਆ ਔਰ ਬਹੁਤ ਕੁਝ ਇਹੋ ਜਿਹਾ ਹੋਇਆ ਜਿਸ ਦੇ ਬਾਰੇ ਵਿੱਚ ਅੱਜ ਜਦੋਂ ਗੱਲ ਕਰਦੇ ਹਾਂ ਤੇ ਰੂਹ ਕੰਬ ਜਾਂਦੀ ਹੈ। ਸੋ ਇਹਦੇ ਉੱਤੇ ਬੜੀ ਨੇੜਿਓਂ ਕੰਮ ਕੀਤਾ ਔਰ ਉਹਨਾਂ ਔਰਤਾਂ ਨੂੰ ਮਿਲ ਕੇ ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੀ ਮਨੋ ਅਵਸਥਾ ਨੂੰ ਅੱਜ ਦੇ ਦੌਰ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਹੈਗੀ ਹੈ Sanam sutirath wazir ਹੁਣਾਂ ਨੇ, ਜੋ ਕਿ ਆਪ ਜੰਮੂ ਕਸ਼ਮੀਰ ਤੋਂ ਸੰਬੰਧ ਰੱਖਦੇ ਹੈਗੇ ਨੇ, ਪਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਚੁਰਾਸੀ ਨੂੰ ਇੱਕ ਵਾਰੀ ਫੇਰ ਤੋਂ ਪੰਜਾਬ ਦੇ ਸਨਮੁਖ ਰੱਖਿਆ ਜਾਵੇ। ਸੋ Kaur's of nineteen eighty-four ਨਾਮ ਦੀ ਬੁੱਕ ਜਿਹੜੀ ਹੈ ਉਹ ਇਹਨਾਂ ਨੇ ਲਿਖੀ ਹੈ, ਇਸ ਦੇ ਉੱਤੇ ਕੰਮ ਕੀਤਾ ਹੈਗਾ, ਪੂਰੇ ਦਾ ਪੂਰਾ ਰਿਸਰਚ ਵਰਕ ਹੈਗਾ। ਸੋ ਇਹਨਾਂ ਦੇ ਰੂਬਰੂ ਕਰਵਾਵਾਂਗੇ, ਇਹਨਾਂ ਦਾ ਇਹ ਤਜਰਬਾ ਜਾਣਾਂਗੇ। ਸੋ ਸਰ, ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you.
ਸੋ ਪਹਿਲਾਂ ਤੇ ਮੈਨੂੰ ਇਹ ਦੱਸੋ ਕਿ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਲਿਖਣ ਦੇ ਲਈ, ਹਰ ਸਿੱਖ ਦੇ ਬੜਾ ਦਿਲ ਦੇ ਨੇੜੇ ਰਹਿੰਦਾ ਜਦੋਂ ਚੁਰਾਸੀ ਦੀ ਗੱਲ ਆਉਂਦੀ ਆ, ਹਨਾ, ਔਰ ਕਿਤੇ ਨਾ ਕਿਤੇ ਇੱਕ ਭਾਵੁਕਤਾ, ਇੱਕ ਦਰਦ ਯਾਦ ਆਉਂਦਾ ਹੈਗਾ, ਪਰ ਤੁਹਾਨੂੰ ਕਿਸ ਚੀਜ਼ ਨੇ ਪ੍ਰੇਰਿਤ ਕੀਤਾ? ਕਿਉਂਕਿ ਤੁਸੀਂ ਜੰਮੂ ਕਸ਼ਮੀਰ ਤੋਂ ਹੈਗੇ ਹੋ, ਜਿੱਦਾਂ ਅਸੀਂ ਪਹਿਲਾਂ ਗੱਲ ਵੀ ਕਰ ਰਹੇ ਸੀਗੇ ਵੀ ਹਾਲਾਂਕਿ ਉੱਥੇ ਇੰਨਾ ਅਸਰ ਉਸ ਵੇਲੇ ਜਾਂ ਕਹਿ ਲਓ ਦੰਗੇ ਫਸਾਦ ਇਸ ਤਰ੍ਹਾਂ ਕੁਝ ਜ਼ਿਆਦਾ ਨਹੀਂ ਹੋਇਆ ਸੀ, ਪਰ ਫਿਰ ਵੀ ਤੁਹਾਨੂੰ ਕਿੱਥੋਂ ਆਈ ਪ੍ਰੇਰਨਾ ਵੀ ਇਸ ਵਿਸ਼ੇ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਇਹਨਾਂ ਕੌਰਸ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ?
ਐਜ਼ ਅ Historian ਮੈਂ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਚੁਰਾਸੀ ਤੇ, ਮੈਨੂੰ ਪਤਾ ਸੀ ਕਿ ਚੁਰਾਸੀ ਦੇ ਸਾਰੇ ਐਸਪੈਕਟਸ ਤੇ ਗੱਲ ਹੋ ਰਹੀ ਹੈ, ਪਰ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦਿੱਲੀ ਦੇ ਵਿੱਚ ਇਹਨਾਂ ਔਰਤਾਂ ਦੇ ਨਾਲ ਕੀ ਕੀ ਹੋਇਆ, ਉਸ ਗੱਲ ਦੇ ਬਾਰੇ ਥੋੜਾ ਜ਼ਿਕਰ ਘੱਟ ਸੀਗਾ ਤੇ ਉਸ ਨੂੰ ਡਾਕੂਮੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਦੁਨੀਆ ਭਰ ਦੇ ਵਿੱਚ ਤੁਸੀਂ ਦੇਖੋਗੇ ਔਰਤਾਂ ਦੇ ਇਤਿਹਾਸ ਨੂੰ ਬੜੀ ਆਸਾਨੀ ਨਾਲ ਮਿਟਾ ਦਿੱਤਾ ਜਾਂਦਾ ਹੈ।
ਹੂੰ
ਤੇ ਉਹਦੇ ਲਈ ਉਹ ਥੋੜਾ ਬੈਕ ਆਫ my mind ਜਿਹੜਾ ਦਿਮਾਗ 'ਚ ਹੈ ਸੀ ਕਿ ਉਹ ਸਾਰਾ ਉਹਨਾਂ ਦੇ ਨਾਲ ਉਹਨਾਂ ਦਸ ਦਿਨਾਂ ਤੋਂ ਇਲਾਵਾ ਜਾਂ ਵੀਹ ਦਿਨਾਂ ਤੋਂ ਇਲਾਵਾ ਵਾਇਲੈਂਸ ਸੀ, ਇਸ ਤੋਂ ਬਾਅਦ ਉਹਨਾਂ ਦੇ ਨਾਲ ਕੀ ਹੋਇਆ, ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਰਹੀ ਹੈ, ਕੀ ਕੀ ਉਹਨਾਂ ਦੀ ਆਪ ਬੀਤੀ ਰਹੀ, ਉਹ ਸਾਰੀ ਕਹਾਣੀ ਕਿਤਾਬ ਦੇ ਜ਼ਰੀਏ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ, ਸੋ ਜਿਵੇਂ ਤੁਸੀਂ ਕਿਹਾ ਕਿ ਅੱਜ ਉਹ ਕਿਹੜੇ ਹਾਲਾਤਾਂ ਦੇ ਵਿੱਚ ਨੇ, ਮੈਂ ਡੈਫੀਨੇਟਲੀ ਉਹਨਾਂ ਦੀਆਂ ਕਹਾਣੀਆਂ ਤਾਂ ਬੁੱਕ ਪੜ੍ਹ ਕੇ ਹਰ ਕੋਈ ਜਾਣ ਹੀ ਲਵੇਗਾ, ਪਰ ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗੀ ਅੱਜ ਉਹ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਨੇ, ਉਹਨਾਂ ਦੀ ਮਨੋ ਅਵਸਥਾ ਕਿਸ ਤਰ੍ਹਾਂ ਦੀ ਹੈਗੀ ਹੈ?
ਉਹ I think ਉਹ ਜਿੱਦਾਂ ਚਾਲੀ ਸਾਲ ਪਹਿਲੇ ਸੀਗੇ, ਉਹ ਜਿਹੜੇ ਤਿੰਨ ਚਾਰ ਦਿਨ ਸਨ ਜਦੋਂ ਕਤਲੇਆਮ ਹੋਇਆ, ਉਹ ਅੱਜ ਵੀ ਉਹਨਾਂ ਦਿਨਾਂ ਦੇ ਵਿੱਚ ਕੈਦ ਨੇ। ਔਰ ਤੁਸੀਂ ਉਸ ਕੈਦ ਤੋਂ ਤਾਂ ਨਿਕਲਦੇ ਹੋ ਜਦੋਂ ਇਨਸਾਫ ਹੁੰਦਾ ਹੈ, ਤੇ ਜਦ ਇਨਸਾਫ ਹੀ ਨਹੀਂ ਹੋਇਆ ਤੁਸੀਂ ਉਸ ਟਰਾਮਾ ਦੇ ਵਿੱਚ ਕੈਦ ਹੋ ਜਾਂਦੇ ਹੋ।
ਹੂੰ
ਤੇ ਉਹਨਾਂ ਦੇ ਮੈਨੂੰ ਲੱਗਦਾ ਕਿ ਨਾ ਕਿ ਉਹਨਾਂ ਦੀ ਜਿੱਦਾਂ ਮਨੋਅਵਸਥਾ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਤੋਂ ਇਲਾਵਾ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਜ਼ਿਆਦਾ ਬਦਲਿਆ ਹੀ ਨਹੀਂ ਹੈ।
ਹੂੰ
ਉਹ ਅੱਜ ਵੀ ਉੱਥੇ ਦੇ ਉੱਥੇ ਹੀ ਨੇ, ਉਹ ਉਹਨਾਂ ਦਿਨਾਂ ਦੇ ਵਿੱਚ ਕੈਦ ਨੇ।
ਹੂੰ ਔਰ ਜੋ ਜਸਟਿਸ ਸਿਸਟਮ ਰਿਹਾ ਹੈਗਾ, ਕਿਉਂਕਿ ਸਰਕਾਰਾਂ ਦਾ ਕਹਿਣਾ ਕਿ ਕਾਫੀ ਹੱਦ ਤੱਕ ਨਿਆਂ ਦਿੱਤਾ, ਉਹ ਉਸ ਨਿਆਂ ਦੇ ਬਾਰੇ 'ਚ ਕਿਵੇਂ ਸੋਚਦੀਆਂ ਨੇ?
ਤੁਸੀਂ ਜਦੋਂ ਉਹਨਾਂ ਦੇ ਨਾਲ ਬੈਠੋਗੇ, ਕਦੇ ਉਹਨਾਂ ਦੇ ਨਾਲ ਗੱਲ ਕਰੋਗੇ, ਤੁਹਾਨੂੰ ਪਤਾ ਚੱਲੇਗਾ। ਉਹ ਕਹਿੰਦੇ ਨੇ ਕਿ ਕਦੇ ਕੋਈ ਇੱਕ ਵਾਰੀ ਆ ਕੇ ਹੱਥ ਪਕੜ ਕੇ ਇਹ ਕਹਿ ਦਿੰਦਾ ਕਿ ਅਸੀਂ ਤੁਹਾਡੇ ਨਾਲ ਆ।
ਹੂੰ
ਉਹਨਾਂ ਨੇ ਚਾਲੀ ਸਾਲ ਇਹ ਜੰਗ ਕੱਲਿਆਂ ਲੜੀ ਆ।
ਹੂੰ
ਮੈਂ ਇਹ ਮੰਨਾਂਗਾ ਕਿ ਕਾਫੀ ਵਕੀਲਾਂ ਦਾ, ਸੀਨੀਅਰ ਲਾਇਰਸ ਦਾ ਬੜਾ ਬੜਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਕਿ ਉਹਨਾਂ ਨੇ ਵੀ ਇਹ ਕੇਸਿਸ ਕੰਟੀਨਿਊ ਕੀਤੇ, ਮਗਰ ਅਸਲੀ ਹੀਰੋ ਜਿਹੜੇ ਹਨ ਉਹ ਇਹ ਔਰਤਾਂ ਨੇ ਜਿਹੜੀਆਂ ਇਹ ਚਾਲੀ ਸਾਲ ਤੋਂ ਅੱਜ ਤੱਕ ਲੜ ਰਹੀਆਂ ਨੇ। ਮਗਰ ਫਿਰ ਮੈਂ ਇਹੀ ਗੱਲ ਕਹੂੰਗਾ, ਜਦੋਂ ਤੁਸੀਂ ਜਾਓ ਕਦੇ ਉਹਨਾਂ ਨੂੰ ਮਿਲੋ, ਜਸਟਿਸ ਦੀ ਸ਼ੁਰੂਆਤ ਹੁੰਦੀ ਸਭ ਤੋਂ ਪਹਿਲੇ ਐਕਨੋਲਜਮੈਂਟ ਤੋਂ ਕਿ ਹਾਂ ਇਹ ਹੋਇਆ ਔਰ ਇਹ ਗਲਤ ਹੋਇਆ, ਹੈ ਨਾ।
ਹੂੰ
ਉਸ ਤੋਂ ਬਾਅਦ ਗੱਲ ਆਉਂਦੀ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਹੁਣ ਕਿਸ ਤਰ੍ਹਾਂ ਬਿਹਤਰ ਹੋ ਸਕਦੀ ਹੈ, ਉਹ ਉਹਦੇ ਬਾਰੇ ਗੱਲ ਨਹੀਂ ਹੁੰਦੀ। ਤੁਸੀਂ ਕੰਪਨਸੇਸ਼ਨ ਕਹਿ ਦਿੰਦੇ ਹੋ, ਕੰਪਨਸੇਸ਼ਨ ਇੱਕ ਬੜਾ ਗਲਤ ਟਰਮ ਹੁੰਦਾ। ਕੰਪਨਸੇਸ਼ਨ ਤੁਹਾਡੀ ਜ਼ਿੰਦਗੀ ਨੂੰ ਸਹੀ ਟਰੈਕ ਤੇ ਨਹੀਂ ਲਿਆ ਸਕਦਾ। ਕੰਪਨਸੇਸ਼ਨ ਇੱਕ ਪੈਸਾ ਅਮਾਉਂਟ ਹੈ ਉਹ ਜਿਹੜਾ ਖਰਚ ਹੋ ਜਾਏਗਾ, ਮਗਰ ਰੈਪਰੇਸ਼ਨ, ਰੀਕਨਸੀਲੀਏਸ਼ਨ ਦੀ ਜਦੋਂ ਤੁਸੀਂ ਗੱਲ ਕਰਦੇ ਹੋ, ਉਹਨਾਂ ਦੀ ਜ਼ਿੰਦਗੀ ਵਿੱਚ ਬਦਲਾਅ ਉਸ ਤੋਂ ਆਏਗਾ।
ਜੀ, ਅੱਛਾ, ਜਦੋਂ ਅਸੀਂ ਚੁਰਾਸੀ ਦੀ ਗੱਲ ਕਰਦੇ ਹਾਂ ਜਾਂ ਜਦੋਂ ਤੁਸੀਂ ਆਪ ਇਹਨੂੰ ਐਜ਼ ਅ ਇੱਕ Historian ਦੇ ਪੱਖ ਤੋਂ ਦੇਖਦੇ ਸੀਗੇ ਕਿ ਉਦੋਂ ਅਸੀਂ ਇਵੈਂਟਸ ਦੀ ਗੱਲ ਕਰਦੇ ਹਾਂ ਜਾਂ ਕਨਸਪੀਰੈਂਸੀਜ਼ ਦੀ ਗੱਲ ਕਰਦੇ ਹਾਂ ਜਾਂ ਉਸ ਵੇਲੇ ਜੋ ਵੱਡੀਆਂ ਹਾਈਲਾਈਟਸ ਸੀ ਉਹਨਾਂ ਦੀ ਗੱਲ ਕਰਦੇ, ਪਰ ਐਜ਼ ਅ ਲੇਖਕ ਜਦੋਂ ਤੁਸੀਂ ਇਹਨਾਂ ਕਹਾਣੀਆਂ ਦੇ ਰੂਬਰੂ ਹੋ ਰਹੇ ਸੀਗੇ ਤਾਂ ਐ ਹੋਇਆ ਕਿ ਤੁਹਾਡੇ ਮਨ 'ਚ ਪਹਿਲਾਂ ਜੋ ਚੁਰਾਸੀ ਦੀ ਇੱਕ ਤਸਵੀਰ ਸੀ ਉਸ ਤੋਂ ਕੁਝ ਵੱਖਰਾ ਤੁਸੀਂ ਮਹਿਸੂਸ ਕੀਤਾ ਹੋਵੇ ਇਹਨਾਂ ਔਰਤਾਂ ਨੂੰ ਮਿਲਦਿਆਂ?
ਬਿਲਕੁਲ ਕੀਤਾ। ਪਹਿਲਾਂ ਮਤਲਬ ਤੁਹਾਨੂੰ ਪੋਲਿਟਿਕਸ ਪਤਾ ਹੁੰਦਾ ਇਸ ਦਾ, ਹੈ ਨਾ, ਕੀ ਹੋਇਆ, what is the politics, ਔਰ ਤੁਹਾਨੂੰ ਉੱਪਰ ਦੀ ਡਿਟੇਲ ਪਤਾ ਹੋਏਗੀ ਕਿ ਹਾਂ ਸਿੱਖ ਕਤਲੇਆਮ ਦੌਰਾਨ ਸਿੱਖਾਂ ਨੂੰ ਮਾਰਿਆ ਗਿਆ, ਉਹਨਾਂ ਦੇ ਘਰ ਉਜਾੜ ਦਿੱਤੇ ਗਏ, ਹੈ ਨਾ, ਔਰਤਾਂ ਨਾਲ ਕੀ ਬਦਸਲੂਕੀ ਹੋਈ।
ਹੂੰ ਬਿਲਕੁਲ।
ਮਗਰ ਡਿਟੇਲ ਤੇ ਤੁਹਾਨੂੰ ਜਾ ਕੇ ਅੰਦਰ ਪਤਾ ਚੱਲਦਾ ਨਾ ਕਿ ਕੀ ਪੈਟਰਨ ਰਿਹਾ, ਉਸੀ ਪੈਟਰਨ ਨਾਲ ਕਿਤਨੇ ਬੰਦੇ ਮਾਰੇ ਗਏ ਹੈ।
ਹੂੰ
ਉਸ ਤੋਂ ਬਾਅਦ ਤੁਹਾਨੂੰ ਇਹ ਪਤਾ ਚੱਲਦਾ ਕਿ ਇਹਨਾਂ ਔਰਤਾਂ ਦੇ ਨਾਲ ਕੀ ਕੀ ਹੋਇਆ। ਔਰ ਇਹ ਕਹਾਣੀਆਂ ਬਹੁਤ ਮੁਸ਼ਕਿਲ ਹੁੰਦੀਆਂ ਨੇ, ਔਰਤਾਂ ਲਈ ਜ਼ਿਆਦਾ ਮੁਸ਼ਕਿਲ ਹੁੰਦੀ ਨੇ ਕਹਾਣੀਆਂ ਦੱਸਣਾ, ਇਹਨੂੰ ਟਾਈਮ ਲੱਗਦਾ।
ਹੂੰ
ਤੇ ਉਹ I think it it took a lot of time and ਮਗਰ ਜਦੋਂ ਤੁਸੀਂ ਉਹਨਾਂ ਦੇ ਨਾਲ ਬੈਠਦੇ ਹੋ ਜਾ ਕੇ, ਤੁਹਾਨੂੰ ਉਹਨਾਂ ਦੇ ਦਰਦ ਦਾ ਅਹਿਸਾਸ ਹੁੰਦਾ ਕਿ, ਔਰ ਤੁਸੀਂ ਇਹ ਵੀ ਸੋਚਦੇ ਹੋ ਕਿ ਇਹ ਕਿਸ ਮਿੱਟੀ ਦੀ ਬਣੀ ਦੀ ਕਿ ਇਤਨਾ ਕੁਝ ਇਹਨਾਂ ਨੇ ਬਰਦਾਸ਼ਤ ਵੀ ਕੀਤਾ ਔਰ ਇਹ ਅੱਜ ਚਾਲੀ ਸਾਲ ਤੋਂ ਲੜ ਵੀ ਰਹੀਆਂ ਨੇ।
ਹੂੰ ਹੂੰ ਸੋ ਅੱਜ ਵੀ ਉਹਨਾਂ ਦੇ ਅੰਦਰ ਲੜਨ ਦਾ ਜਜ਼ਬਾ ਹੈ।
ਜਜ਼ਬਾ ਹੈ। ਤੁਸੀਂ ਦੇਖੋਗੇ ਕਿ ਉਹ ਇਨਸਾਫ ਲਈ ਤੇ ਅੱਜ ਵੀ ਲੜ ਰਹੀ ਹੈ, ਇਨਸਾਫ ਲਈ ਲੜ ਰਹੀ ਹੈ।
ਕੀ ਕੋਈ ਕੀ ਕੋਈ ਕਹਾਣੀਆਂ, ਕੋਈ ਇਮੋਸ਼ਨ, ਕੋਈ ਉਹਨਾਂ ਨਾਲ ਕੋਈ ਮੁਲਾਕਾਤ ਜਿਹੜੀ ਅੱਜ ਵੀ ਜਦੋਂ ਤੁਸੀਂ ਇਹ ਬੁੱਕ ਹੱਥ 'ਚ ਲੈ ਕੇ ਤੁਰਦੇ ਹੋ ਤੇ ਤੁਹਾਡੇ ਜ਼ਿਹਨ 'ਚ ਘੁੰਮਦੀ ਰਹਿੰਦੀ ਹੋਵੇ ਕਿ ਇਹ ਗੱਲ ਮੈਂ ਬੜੀ ਦੂਰ ਤੱਕ ਪਹੁੰਚਾਉਣੀ ਹੈ?
I think ਸਾਰੀਆਂ ਹੀ ਸਾਰੀਆਂ ਹੀ ਗੱਲਾਂ, ਕਿਉਂਕਿ ਜਦੋਂ ਮੈਂ ਤੁਹਾਨੂੰ ਕਿਹਾ ਕਿ ਕਿਸੇ ਉਹਨਾਂ ਨੇ ਕਿਹਾ ਕਿ ਇੱਕ ਕੁਐਸਚਨ ਜਿਹੜਾ ਮੈਨੂੰ ਇੱਕ ਉਸੀ ਮੁਲਾਕਾਤਾਂ ਦੇ ਦੌਰਾਨ ਇੱਕ ਕੁਐਸਚਨ ਆਇਆ ਕਿ ਕੀ ਮੈਂ ਭਾਰਤ ਦੀ ਨਾਗਰਿਕ ਨਹੀਂ ਹਾਂ? ਇਹ ਇਹ ਬਹੁਤ ਡੈਮੋਕ੍ਰੇਸੀ ਦੇ ਵਿੱਚ ਬੜਾ ਵੱਡਾ ਸਵਾਲ ਉੱਠ ਜਾਂਦਾ ਕਿ ਅਗਰ ਤੁਹਾਡਾ ਸਿਟੀਜ਼ਨ ਕੋਈ ਇਸ ਤਰ੍ਹਾਂ ਫੀਲ ਕਰ ਰਿਹਾ ਤੇ, ਔਰ ਉਹ ਕਿਉਂ ਫੀਲ ਕਰ ਰਿਹਾ? ਕਿਉਂਕਿ ਉਹਨੂੰ ਲੱਗ ਰਿਹਾ ਕਿ ਮੇਰਾ ਸਾਥ ਕੋਈ ਨਹੀਂ ਦੇ ਰਿਹਾ।
ਔਰ ਤੁਹਾਡੇ ਆਪਣੇ ਕੋਲ ਜਵਾਬ ਸੀ ਇਸ ਸਵਾਲ ਦਾ?
ਨਹੀਂ,
ਹੂੰ
ਕਿਉਂਕਿ ਚਾਲੀ ਸਾਲ ਦੇ ਜ਼ਖਮ ਨੇ ਔਰ ਉਹਨਾਂ ਦੇ ਉਹਨਾਂ ਨੂੰ I think ਸਿਰਫ ਜਸਟਿਸ, ਰੈਪਰੇਸ਼ਨਸ, ਰੀਕਨਸੀਲੀਏਸ਼ਨ, ਸ਼ਾਇਦ ਇਹ ਸ਼ੁਰੂਆਤ ਹੋ ਸਕਦੀ ਹੈ ਉਹ ਜ਼ਖਮ ਭਰਨ ਦੀ। ਉਹ ਕਿਸੇ ਨੂੰ ਇਹ ਨਹੀਂ ਸੋਚਣ ਕਿ ਉਹਨਾਂ ਨੇ ਕਿਸੇ ਨੂੰ you know ਕਿ ਉਹ ਭੁੱਲ ਜਾਣਗੇ ਕਿ ਕੀ ਹੋਇਆ ਚੁਰਾਸੀ 'ਚ, ਜਾਂ ਕਿਸੇ ਨੂੰ ਮਾਫ ਕਰ ਦੇਣਗੇ ਸਭ ਨੂੰ ਜੋ ਪਰਪੇਟ੍ਰੇਟਰਸ ਹਨ। ਉਹ ਇੱਕ ਕਲੋਜ਼ਰ ਚਾਹੁੰਦੇ ਨੇ।
ਹੂੰ ਤੁਸੀਂ ਆਪਣੇ ਨਾਨੀ ਦਾ ਜ਼ਿਕਰ ਕੀਤਾ ਵੀ ਇਹ ਸਾਰਾ ਕੰਮ ਤੁਸੀਂ ਉਹਨਾਂ ਨੂੰ ਡੈਡੀਕੇਟ ਜਾਂ ਕਹਿ ਲਓ ਸਮਰਪਿਤ ਕਰਦੇ ਹੈਗੇ ਆ। ਕੀ ਉਹਨਾਂ ਵੱਲੋਂ ਕੋਈ ਕਹਾਣੀਆਂ ਤੁਹਾਡੇ ਤੱਕ ਆਈਆਂ?
ਉਹਦਾ ਕਾਰਨ ਇਹ ਹੈ ਜੀ ਕਿ ਮੇਰੀ ਨਾਨੀ ਤੇ ਦਾਦੀ ਦੋਨੋਂ ਬਟਵਾਰੇ ਦੇ ਸਮੇਂ ਉਸ ਤਰਫੋਂ ਇਸ ਤਰਫ ਆਏ ਸੀਗੇ, ਤੇ ਉਹ ਰੈਜ਼ੀਲੀਅੰਸ ਇਸ ਕਰਕੇ ਉਹਨਾਂ ਨੂੰ ਸਭ ਥੈਂਕਫੁਲ ਹਾਂ ਮੈਂ, ਕਿਉਂਕਿ ਮੈਨੂੰ ਪਤਾ ਉਹਨਾਂ ਦੀ ਜੱਦੋ-ਜਹਿਦ ਵੀ ਬੜੀ ਲੰਬੀ ਰਹੀ ਹੋਣੀ ਉੱਥੋਂ ਇੱਥੇ ਤੱਕ ਆਉਣ ਦੀ, ਇਸ ਲਈ।
ਹੂੰ ਹੂੰ ਕਦੇ ਉਹਨਾਂ ਨੇ ਕੋਈ ਇਹਦੇ ਬਾਰੇ ਵਿੱਚ ਗੱਲ ਕੀਤੀ?
ਜਿੱਦਾਂ ਮੈਂ ਕਿਹਾ ਨਾ, ਇਹ ਕਹਾਣੀਆਂ ਬਹੁਤ ਡਿਫਿਕਲਟ ਨੇ।
ਹੂੰ
ਸਾਡੀ ਨਾਨੀ ਕਾਫੀ ਦੇਰ ਤੱਕ ਕੋਈ ਗੱਲ ਨਹੀਂ ਕਰਦੇ ਸਨ ਇਹਦੇ ਬਾਰੇ, ਆਪਣੇ ਘਰ ਨੂੰ ਯਾਦ ਕਰਦੇ ਸਨ ਪਰ ਗੱਲ ਨਹੀਂ ਕਰਦੇ ਸਨ ਬਟਵਾਰੇ ਬਾਰੇ, ਕਿਉਂਕਿ ਟਰਾਮਾ ਸੀਗਾ।
ਹੂੰ ਬਟਵਾਰੇ ਬਾਰੇ।
ਉਸ ਟਰਾਮਾ ਦੇ ਕਰਕੇ ਉਹ ਕਦੇ ਗੱਲ ਨਹੀਂ ਕਰਦੇ ਸੀਗੇ।
ਹੂੰ
ਮਗਰ ਫਿਰ ਜਦੋਂ ਛੋਟੀ ਛੋਟੀ ਹਲਕੀ ਹਲਕੀ ਕਹਾਣੀਆਂ ਦੱਸਦੇ ਸਨ, ਤੁਹਾਨੂੰ ਉਹਨਾਂ ਦੀ ਅੱਖਾਂ ਤੋਂ ਪਤਾ ਚੱਲ ਜਾਂਦਾ ਸੀ ਕਿ ਦਰਦ।
ਕਿੰਨਾ ਜ਼ਿਆਦਾ ਆ। ਔਰ ਇਹ ਜਦੋਂ ਇਹ ਤੁਸੀਂ ਕਰ ਰਹੇ ਸੀ, ਉਦੋਂ ਵੀ ਉਹੀ ਚੀਜ਼ ਮਹਿਸੂਸ ਕਰ ਰਹੇ ਸੀ?
ਮੇਰੇ ਲਈ ਪੁੱਛ ਰਹੇ ਹੋ ਤੁਸੀਂ?
ਹੂੰ ਹੂੰ
I think as a researcher difficult ਹੈਗਾ, ਮਗਰ
ਹੂੰ
ਕਿਉਂਕਿ ਤੁਸੀਂ ਇੱਕ ਓਰਲ ਹਿਸਟਰੀ ਬੜਾ, ਤੇ ਮੇਰੇ ਲਈ ਸਭ ਤੋਂ ਇੰਪੋਰਟੈਂਟ ਇਹ ਸੀ ਕਿ ਇਹ ਇਤਿਹਾਸਿਕ ਰਿਕਾਰਡ ਹੈ, ਇਹਦਾ ਬਾਹਰ ਆਉਣਾ ਜ਼ਰੂਰੀ ਹੈ।
ਹੂੰ ਹੂੰ
ਤਾਂ ਕਨਵਰਸੇਸ਼ਨ ਤੇ ਮੁਸ਼ਕਿਲ ਹੈ, ਪ੍ਰੋਸੈਸ ਵੀ ਮੁਸ਼ਕਿਲ ਹੈ, ਮਗਰ ਇੱਕ ਫੋਕਸ ਇਹੀ ਸੀ ਕਿ ਇਹ ਇੱਕ ਰਿਕਾਰਡ ਹੈ ਜਿਹਨੂੰ ਬਾਹਰ ਲੈ ਕੇ ਆਉਣਾ ਹੈ ਬਸ।
ਹੂੰ ਜਿਹਨੂੰ ਬਾਹਰ ਲੈ ਕੇ ਆਉਣਾ ਜ਼ਰੂਰੀ ਸੀਗਾ ਜੀ।
ਜੀ ਜੀ
ਸੋ ਬਹੁਤ ਬਹੁਤ thank you sir, ਤੁਸੀਂ ਪੰਜਾਬ ਆਏ ਹੋ। ਇਹਦੇ ਵਿੱਚ ਬਹੁਤ ਤੁਹਾਡੀ ਬੁੱਕ ਪੜ੍ਹਨ ਤੋਂ ਬਾਅਦ ਮੈਂ ਇਹਦੇ ਤੇ ਜ਼ਰੂਰ ਚਾਹਾਂਗੀ ਕਿ ਅਸੀਂ ਡਿਟੇਲ ਦੇ ਵਿੱਚ ਇਹਦੇ ਹਰ ਐਪੀਸੋਡ ਦੇ ਉੱਤੇ ਗੱਲ ਕਰੀਏ, ਪਰ thank you so much, ਤੁਸੀਂ ਇਹਦੀ ਤੋਂ ਜਾਣ ਪਛਾਣ ਸਾਨੂੰ ਕਰਵਾਈ।
Thank you so much. Thank you.
ਸੋ ਦੋਸਤੋ, ਚੁਰਾਸੀ ਦੀ ਜਿਵੇਂ ਕਿ ਅਸੀਂ ਗੱਲ ਕੀਤੀ ਕਿ ਵਾਕਿਆ ਹੀ ਔਰਤਾਂ ਦੇ ਦਰਦ ਨੂੰ ਹਮੇਸ਼ਾ ਅਣਗੌਲਿਆਂ ਕੀਤਾ ਕਰ ਦਿੱਤਾ ਜਾਂਦਾ ਹੈਗਾ, ਕਿਉਂਕਿ ਗੱਲ ਇਵੈਂਟਸ ਦੀ ਹੁੰਦੀ ਰਹਿੰਦੀ ਹੈਗੀ ਹੈ, ਹਿਸਟੋਰੀਕਲ ਕੀ ਕਾਰਨ ਰਹੇ ਸੀ ਇਹਦੇ ਤੇ ਗੱਲ ਹੁੰਦੀ ਰਹਿੰਦੀ ਹੈ, ਕਿੰਨੇ ਕਦੋਂ ਕੀ ਬਿਆਨ ਦਿੱਤਾ ਸੀਗਾ, ਪਰ ਜਦੋਂ ਖੂਨ ਵਹਿੰਦਾ ਹੈਗਾ ਤੇ ਬਹੁਤ ਸਾਰੇ ਆਪਣੇ ਹੱਥੋਂ ਖੁੱਸ ਜਾਂਦੇ ਹੁੰਦੇ ਨੇ ਤੇ ਉਹਨਾਂ ਦਾ ਜਿਹੜਾ ਦਰਦ ਹੈਗਾ ਉਹ ਪੂਰੀ ਜ਼ਿੰਦਗੀ ਨਾਲ ਲੈ ਕੇ ਚੱਲਦੀਆਂ ਨੇ ਉਹਨਾਂ ਦੀਆਂ ਵਿਧਵਾਵਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ। ਔਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹਨਾਂ ਮਾਵਾਂ, ਭੈਣਾਂ, ਉਹਨਾਂ ਔਰਤਾਂ ਦੇ ਨਾਲ ਬੈਠ ਕੇ ਉਹਨਾਂ ਦੇ ਅੰਦਰ ਨੂੰ ਖੰਗਾਲਣ ਦੀ। ਔਰ ਇਸ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਵੀ ਉਸ ਦਰਦ ਦੇ ਰੂਬਰੂ ਹੋ ਸਕੋਗੇ। ਸੋ ਲਗਾਤਾਰ ਅਸੀਂ ਪੰਜਾਬੋਂ ਤੇ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹੋ ਜਿਹੇ ਨਵੇਕਲੇ ਵਿਸ਼ੇ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ Arpan kaur ਨੂੰ ਦਿਓ ਆਗਿਆ। ਧੰਨਵਾਦ।